ਹਾਂਜੀ ਦੋਸਤੋ, ਗੁੱਡ ਈਵਨਿੰਗ, ਸਤਿ ਸ਼੍ਰੀ ਅਕਾਲ। ਆਪਾਂ ਚੱਲ ਰਹੇ ਹਾਂ ਜੀ ਅੱਜ ਅਮਰਗੜ੍ਹ, ਤੇ ਅਮਰਗੜ੍ਹ ਮਲੇਰਕੋਟਲਾ ਡਿਸਟ੍ਰਿਕਟ 'ਚ ਪੈ ਜਾਂਦਾ। ਤੇ ਇਹ ਅੱਜ ਉੱਥੇ ਦਾ ਜਿਹੜਾ ਦੁਸਹਿਰਾ ਹੈਗਾ ਅਮਰਗੜ੍ਹ ਦਾ, ਬਹੁਤ ਫੇਮਸ ਹੈਗਾ। ਉੱਥੇ ਅੱਜ ਕਈ ਕਲਾਕਾਰਾਂ ਨੇ ਆਉਣਾ, ਪੰਜਾਬੀ ਕਲਾਕਾਰਾਂ ਨੇ, ਤੇ ਤੁਹਾਨੂੰ ਆਪਾਂ ਅੱਜ ਉੱਥੇ ਦਾ ਦੁਸਹਿਰਾ ਦਿਖਾਉਣੇ ਆ। ਚੱਲਦੇ ਆ ਜੀ। ਮੈਡਮ ਸਾਡੀ ਤਿਆਰ ਹੈਗੀ ਆ, ਮਗਰ ਬੈਠੇ ਨੇ। ਹਾਏ। ਤੇ ਇੱਧਰ ਮੋਹਿਤ।
ਮੈਡਮ ਅੱਜ ਧੱਕੇ ਨਾਲ ਆਈ ਹੈ।
ਸਾਰੇ ਧੱਕੇ।
ਮੈਡਮ।
ਮੈਂ ਅੱਜ ਮੈਡਮ ਨੂੰ ਧੱਕੇ ਨਾਲ ਹੀ ਨਾਲ ਲੈ ਕੇ ਆਇਆ। ਕਹਿੰਦੇ ਮੈਨੂੰ ਆਪਣੇ ਫੈਸਟੀਵਲ ਪਸੰਦ ਨਹੀਂ ਹੈਗੇ, ਤੇ ਪਰ ਜਦੋਂ ਇਹਨਾਂ ਨੂੰ ਮੈਂ ਦੱਸਿਆ ਕਿ ਉੱਥੇ ਪੰਜਾਬੀ ਗਾਇਕ ਜੀ ਖਾਨ ਨੇ ਆਉਣਾ ਹੈਗਾ, ਤਾਂ ਫਿਰ ਇਹ ਤਿਆਰ ਹੋ ਗਏ।
ਵੀ ਸ਼ਾਮ ਨੂੰ ਬਰਫੀ ਵੀ ਖਵਾਉਣਗੇ ਫਿਰ ਜਾਵਾਂਗੇ। ਫਿਰ ਅਸੀਂ ਮੰਨ ਗਏ ਵੀ ਚੱਲ ਬਰਫੀ।
ਜੀ ਖਾਨ ਦੇਖਣ ਲਈ ਤਿਆਰ ਹੋ ਗਏ। ਕਹਿੰਦੇ ਆਪਾਂ ਨੇ ਤਾਂ ਘੱਟੋ ਘੱਟ ਤਿੰਨ ਘੰਟੇ ਦੇਖਣਾ ਜੀ ਖਾਨ।
ਜਲੇਬੀਆਂ ਦੇ ਲਾਲਚ ਨੂੰ ਮੰਨ ਗਏ ਸੀ।
ਚੱਲਦੇ ਹਾਂ ਆਪਾਂ। ਮੈਡਮ ਦੇ ਅੱਜ ਫੇਰ ਗੋਲਗੱਪੇ ਖਾਣ ਵਾਸਤੇ ਕਹਿ ਰਹੇ ਨੇ ਵੀ ਗੋਲਗੱਪੇ ਸਾਨੂੰ ਜ਼ਰੂਰ ਖਿਲਾ ਦਿਓ ਤੇ ਭੱਲੇ ਨਾਲ।
ਮੋਹਿਤ ਐਵੇਂ।
ਦੋਸਤੋ, ਇਹ ਮਲੇਰਕੋਟਲਾ ਦੀ ਠੰਡੀ ਸੜਕ ਆ। ਇਸ ਦਾ ਨਾਂ ਜਦੋਂ ਮਲੇਰਕੋਟਲਾ ਰਿਆਸਤ ਹੁੰਦੀ ਸੀ ਨਵਾਬ ਵੇਲੇ, ਉਸ ਵੇਲੇ ਇਹ ਜਿਹੜੀ ਠੰਡੀ ਸੜਕ ਆ, ਇੱਥੇ ਅੰਬਾਂ ਦੇ ਬੂਟੇ ਤੇ ਜਾਮਣਾਂ ਦੇ ਬੂਟੇ ਸਾਰੀ ਸੜਕ ਦੇ ਆਲੇ ਦੁਆਲੇ ਦੋਨਾਂ ਸਾਈਡਾਂ ਦੇ ਉੱਪਰ ਬਹੁਤ ਜ਼ਿਆਦਾ ਹੁੰਦੇ ਸਨ। ਤਾਂ ਦੁਪਹਿਰ ਵੇਲੇ ਲੋਕ ਇੱਥੇ ਸੈਰ ਕਰਨ ਆ ਜਾਂਦੇ ਸੀ ਕਿ ਇਹ ਇਲਾਕਾ ਜਿਹੜਾ ਠੰਡਾ ਸੀਗਾ, ਤੇ ਇਸੇ ਕਾਰਨ ਇਸ ਦਾ ਨਾਮ ਠੰਡੀ ਸੜਕ ਪੈ ਗਿਆ। ਚੱਲਦੇ ਹਾਂ ਜੀ। ਦੋਸਤੋ, ਆਪਾਂ ਪਹੁੰਚ ਗਏ ਜੀ ਅਮਰਗੜ੍ਹ, ਤੇ ਤੁਹਾਨੂੰ ਦਿਖਾਉਂਦੇ ਆ ਹੁਣ ਆਪਾਂ ਦੁਸਹਿਰਾ। ਇੱਥੇ ਕਾਫੀ ਦੇਖ ਸਕਦੇ ਹੋ। ਦੋਸਤੋ, ਇਹ ਹੀਰਾ ਇੰਟਰਨੈਸ਼ਨਲ ਗਰੁੱਪ ਅਮਰਗੜ੍ਹ ਵੱਲੋਂ ਚੌਵੀਵਾਂ ਦੁਸਹਿਰਾ ਮੇਲਾ ਤੇ ਪਹੁੰਚ ਰਹੇ ਕਲਾਕਾਰ ਦੇਖ ਸਕਦੇ ਹੋ ਤੁਸੀਂ।
ਠਹਿਰੋ ਠਹਿਰੋ ਠਹਿਰੋ। ਸੁਣੋ, ਚੱਲ ਬੰਦ।
ਆਹ ਦੇਖ ਸਕਦੇ ਹੋ ਜੀ, ਇਹ ਸੁਰੱਖਿਆ ਦਾ ਕਾਫੀ ਪ੍ਰਬੰਧ ਕੀਤਾ ਗਿਆ, ਦੇਖ ਸਕਦੇ ਹੋ ਤੁਸੀਂ।
ਦੇਖ ਸਕਦੇ ਹੋ ਜੀ, ਆਪਾਂ ਆ ਗਏ ਦੁਸਹਿਰਾ ਗਰਾਊਂਡ ਦੇ ਅੰਦਰ। ਦੇਖ ਸਕਦੇ ਹੋ ਜੀ ਮੇਲੇ ਦੀਆਂ ਰੌਣਕਾਂ, ਦੁਕਾਨਾਂ ਸਜੀਆਂ ਹੋਈਆਂ ਨੇ, ਦੇਖ ਸਕਦੇ ਹੋ ਸਾਰੀਆਂ। ਦੋਸਤੋ, ਇਹ ਦੇਖ ਸਕਦੇ ਹੋ ਤੁਸੀਂ ਦੁਸਹਿਰਾ ਗਰਾਊਂਡ ਤੇ ਰਾਵਣ ਦਾ ਦੇਖੋ। ਦੇਖ ਸਕਦੇ ਹੋ ਜੀ ਤੁਸੀਂ, ਸੁਰੱਖਿਆ ਦਾ ਪ੍ਰਬੰਧ ਕਾਫੀ ਵਧੀਆ ਕੀਤਾ ਹੋਇਆ। ਦੇਖ ਸਕਦੇ ਹੋ ਤੁਸੀਂ, ਡਿਊਟੀ ਕਰਨ ਵਾਸਤੇ ਜਵਾਨ ਆਏ ਹੋਏ ਨੇ, ਸਾਰੇ ਆਪਦੀ ਆਪਦੀਆਂ ਡਿਊਟੀਆਂ ਨਿਭਾ ਰਹੇ ਨੇ। ਇੱਥੋਂ ਦੀ ਫੈਮਿਲੀ ਪਾਸ ਤੇ ਵੀਆਈਪੀ ਪਾਸ ਐਂਟਰੀ ਪੁਆਇੰਟ ਬਣਿਆ ਹੋਇਆ ਜੀ ਇਹ। ਜਿਹੜੇ ਪਹੁੰਚ ਰਹੇ ਨੇ ਕਲਾਕਾਰ, ਪੰਜਾਬੀ ਕਲਾਕਾਰ ਇੱਥੇ ਲੱਗਣਗੇ। ਸਟੇਜ ਸਜੀ ਹੋਈ ਹੈ ਜੀ, ਦੇਖ ਸਕਦੇ ਹੋ ਤੁਸੀਂ। ਦੇਖ ਸਕਦੇ ਹੋ ਦੇਖ ਸਕਦੇ ਹੋ ਸਟੇਜ।
ਅਮਰਗੜ੍ਹ ਦਾ ਕਾਫੀ ਮਸ਼ਹੂਰ ਤੇ ਫੇਮਸ ਫੇਮਸ ਦੁਸਹਿਰਾ ਹੈਗਾ ਜੀ। ਦੇਖ ਦੋਸਤੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਕਿ ਇੱਥੇ ਪੰਜਾਬੀ ਕਲਾਕਾਰ ਕਾਫੀ ਆਣਗੇ। ਦੋਸਤੋ, ਦੇਖ ਸਕਦੇ ਹੋ ਤੁਸੀਂ ਜੋ ਵੀ ਕਲਾਕਾਰ ਨੇ ਆਏ ਹੋਏ ਨੇ ਇੱਥੇ, ਦੇਖ ਸਕਦੇ ਹੋ ਤੁਸੀਂ ਕਲਾਕਾਰ। ਇੱਧਰ ਵੀ ਦਿਖਾਓ, ਭੰਗੜੇ ਵਾਲੇ ਨੇ ਇਹ, ਤੇ ਚਾਹ ਪਾਣੀ ਦਾ ਪ੍ਰਬੰਧ ਕੀਤਾ ਹੋਇਆ ਤੇ ਦੇਖ ਸਕਦੇ ਹੋ ਬਾਕੀ ਅਲੱਗ-ਅਲੱਗ ਬੱਸਾਂ ਦੇ ਵਿੱਚ ਕਲਾਕਾਰ ਆਏ ਨੇ। ਦਿਖਾਉਂਦੇ ਆ ਤੁਹਾਨੂੰ ਆਪਾਂ ਬਾਕੀ ਦੇ ਵੀ ਕਲਾਕਾਰ। ਹਾਂ, ਆਪਾਂ ਪਹਿਲਾਂ। ਦੋਸਤੋ, ਇਹ ਦੇਖ ਸਕਦੇ ਹੋ ਸਿਸਟਮ ਬੜਾ ਤਕੜਾ ਲੱਗਿਆ ਹੋਇਆ, ਮਿਊਜ਼ਿਕ ਸਿਸਟਮ ਦੇਖ ਸਕਦੇ ਹੋ ਤੁਸੀਂ ਕਿੰਨਾ ਪ੍ਰਬੰਧ ਹੈ। ਤੇ ਇਹ ਪ੍ਰਬੰਧ ਜਿਹੜਾ ਵੀਰਾ ਵੱਲੋਂ ਕੀਤਾ ਹੋਇਆ ਜੀ। ਦੇਖ ਸਕਦੇ ਹੋ ਜੀ ਤੁਸੀਂ ਆਪਣੇ ਭੰਗੜੇ ਵਾਲੇ ਮੁੰਡੇ ਇੱਥੇ ਤਿਆਰ ਹੋ ਰਹੇ ਨੇ। ਇਹ ਜਿਹੜੇ ਮੁੰਡੇ ਭੰਗੜੇ ਵਾਲੇ ਨੇ, ਸੰਘੇੜਾ ਕਾਲਜ ਬਰਨਾਲਾ, ਉੱਥੇ ਦੀ ਇਹ ਟੀਮ ਹੈ ਜੀ, ਭੰਗੜਾ ਟੀਮ।
ਇਹ ਮਹਿੰਦਰਾ ਕਾਲਜ, ਪਟਿਆਲਾ ਮਹਿੰਦਰਾ ਕਾਲਜ।
ਇਹ ਜਿਹੜੇ ਮੁੰਡੇ ਤਿਆਰ ਹੋ ਰਹੇ ਨੇ ਭੰਗੜੇ ਵਾਸਤੇ, ਇਹ ਮਹਿੰਦਰਾ ਕਾਲਜ ਪਟਿਆਲਾ, ਇਹ ਸਾਰੇ ਉੱਥੇ ਦੇ ਮੁੰਡੇ ਕਲਾਕਾਰ ਨੇ।
ਕਿੱਥੋਂ ਸਾਰਾ ਗਰੁੱਪ ਜੀ ਇਹ?
ਇਹ ਬਈ ਉਸ ਗੇੜਾ।
ਆਪਾਂ ਤੁਹਾਨੂੰ ਜਿਹੜੇ ਇਹ ਮਹਿੰਦਰਾ ਕਾਲਜ ਪਟਿਆਲਾ ਤੋਂ ਟੀਮ ਆਈ ਹੈ ਭੰਗੜਾ ਦੀ, ਉਹਨਾਂ ਦੇ ਆਪਾਂ ਤੁਹਾਨੂੰ ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਸਿੰਘ ਸੁੱਖੀ ਹੈ ਜੀ।
ਸੁਖਵਿੰਦਰ ਸਿੰਘ ਸੁੱਖੀ। ਹਾਂਜੀ।
ਤੇ ਤੁਸੀਂ ਕਿੱਥੋਂ ਆਏ ਹੋ?
ਮੈਂ ਪਟਿਆਲਾ ਤੋਂ ਜੀ।
ਪਟਿਆਲਾ।
ਹਾਂਜੀ ਹਾਂਜੀ ਤੇ ਆਪਣੀ ਟੀਮ ਮਹਿੰਦਰਾ ਕਾਲਜ ਦੀ ਹੈ ਜੀ। ਬਾਕੀ ਬਾਕੀ ਮੁੰਡੇ ਬਾਹਰ ਤਿਆਰ ਹੋਏ ਹੋਏ ਨੇ ਜੀ, ਬਾਕੀ ਹੋਰ ਹੋ ਰਹੇ ਨੇ ਜੀ ਸਾਡੇ ਨਾਲ ਦੇ ਤਿਆਰ।
ਤੁਹਾਨੂੰ ਇਨਵਾਈਟ ਕੀਤਾ ਗਿਆ ਸੀ ਇੱਥੇ?
ਹਾਂਜੀ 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 ਤੇ ਹੀਰਾ ਬਾਈ ਉਹਨਾਂ ਵੱਲੋਂ, ਜੱਗੀ ਬਾਈ ਉਹਨਾਂ ਵੱਲੋਂ ਇਨਵਾਈਟ ਕੀਤਾ ਗਿਆ ਜੀ।
ਦੋਸਤੋ, ਇਹ ਹੈਗਾ ਗਵਰਨਮੈਂਟ ਕਾਲਜ ਅਮਰਗੜ੍ਹ। ਇਸ ਕਾਲਜ ਵੱਲੋਂ ਵੀ ਕਾਫੀ ਕਾਰਗੁਜ਼ਾਰੀ ਹੈ ਜੀ। ਸੀਨੀਅਰ ਪੁਲਿਸ ਕਪਤਾਨ। ਦੋਸਤੋ, ਇਹ ਜਿਹੜੇ ਨੇ ਆਪਣੇ ਆਈਪੀਐਸ ਅਫਸਰ ਨੇ, ਇਹਨਾਂ ਦੀ ਇੱਥੇ ਸੁਰੱਖਿਆ ਵਾਸਤੇ ਸੱਦਿਆ ਹੋਇਆ ਇਹਨਾਂ ਨੂੰ ਤੇ ਵਧੀਆ ਇਹਨਾਂ ਦੀ ਕਾਰਗੁਜ਼ਾਰੀ ਹੈ ਜੀ, ਦੇਖ ਸਕਦੇ ਹੋ ਤੁਸੀਂ। ਬੈਕ ਸਾਈਡ ਦੇਖ ਸਕਦੇ ਹੋ ਜੀ ਆਪਣੇ ਸਟੇਜ ਆ ਸਾਰੀਆਂ। ਇਹ ਤੁਸੀਂ ਬੱਸ ਦੇਖ ਸਕਦੇ ਹੋ ਜੀ, ਜਿਹਦੇ ਵਿੱਚ ਲਗਭਗ ਸਾਰਾ ਕੁਝ ਬਣਿਆ ਹੁੰਦਾ, ਸਟੂਡੀਓ ਬਣਿਆ ਹੁੰਦਾ, ਮੇਕਅਪ ਰੂਮ ਵਗੈਰਾ। ਦਿਖਾਉਂਦੇ ਆ ਤੁਹਾਨੂੰ ਅੱਗੇ ਅੰਦਰ ਜਾ ਕੇ। ਇਹ ਦੇਖ ਸਕਦੇ ਹੋ ਜੀ ਤੁਸੀਂ, ਮੇਕਅਪ ਰੂਮ ਆ ਜੀ ਇਹ। ਦੇਖ ਸਕਦੇ ਹੋ ਜੀ, ਇਹ ਅਲੱਗ-ਅਲੱਗ ਕੈਬਨ ਨੇ। ਵੈਸੇ ਤਾਂ ਇਹ ਜ਼ਿਆਦਾ ਤੌਰ ਤੇ ਮੇਕਅਪ ਰੂਮ ਤੇ ਰੈਸਟ ਰੂਮ ਹੀ ਆ। ਇਹ ਵੈਨ ਆ ਜੀ ਸੁਰਜੀਤ ਖਾਨ ਲਈ ਤੇ ਹੋਬੀ ਧਾਲੀਵਾਲ, ਹੋਬੀ ਧਾਲੀਵਾਲ, ਸੁਰਜੀਤ ਖਾਨ। ਇਹ ਆ ਜੀ ਬੱਸ ਨੂੰ ਚਲਾਉਣ ਵਾਲੇ ਆਪਰੇਟਰ। ਇਹ ਦੇਖ ਸਕਦੇ ਹੋ ਜੀ, ਕਲਾਕਾਰ ਆਏ ਨੇ। ਇਹ ਮੈਮ ਜੀ ਮੁਗਰ ਸੰਧੂ, ਇਹ ਹੈਗੇ ਨੇ ਜੀ ਸੋਨਮ ਤਿਵਾਰੀ, ਇਹ ਹੈਗੇ ਨੇ ਜੀ ਜੈਸਮੀਨ ਚੰਡੀਗੜ੍ਹ ਤੋਂ।
ਇਹ ਸਟੇਜ ਬਣੀ ਹੋਈ ਆ ਜੀ ਹੀਰਾ ਇੰਟਰਨੈਸ਼ਨਲ ਗਰੁੱਪ ਵੱਲੋਂ, ਅਮਰਗੜ੍ਹ। ਤੁਸੀਂ ਦੇਖ ਸਕਦੇ ਹੋ ਜੀ, ਗਰਾਊਂਡ ਦੇ ਵਿੱਚ ਕਾਫੀ ਗੈਦਰਿੰਗ ਹੋ ਚੁੱਕੀ ਆ।
ਮੈਂ ਕਹੂੰਗਾ ਇਕੱਲੇ ਨਹੀਂ ਹੋ ਜਾਣਾ।
ਇਹ ਨੇ ਜੀ ਪ੍ਰਬੰਧਕ, ਇਹ ਵੀਰ ਜੀ ਹੀਰਾ ਜੀ ਨੇ। ਇਹ ਸੀਟ ਡੀਜੀਪੀ, ਡੀਸੀ ਸਾਹਿਬ, ਆਈਜੀ ਸਾਹਿਬ ਤੇ ਐਸਐਸਪੀ ਸਾਹਿਬ। ਇਹ ਜਿਹੜੀਆਂ ਆਪਾਂ ਤੁਹਾਨੂੰ ਸੀਟਾਂ ਦਿਖਾ ਲਈਆਂ ਨੇ, ਇਹ ਸੀਗੀਆਂ ਡੀਜੀਪੀ ਤੇ ਡੀਸੀ ਸਾਹਿਬ ਤੇ ਆਈਜੀ ਸਾਹਿਬ ਤੇ ਐਸਐਸਪੀ ਸਾਹਿਬ।
ਤੇਰਾ ਕਿੱਦਾਂ।